ਮੈਂ 24 ਨਵੰਬਰ 2017 ਵਿੱਚ ਇਸ ਪੁਲ ਦਾ ਸੈਂਕਸ਼ਨ ਕਰਵਾ ਕੇ ਕਿੰਨੇ ਇਹਦੇ
ਵੰਡਣ ਵਾਲੇ ਵੰਡ ਗਏ ਪੰਜ ਦਰਿਆਵਾਂ, ਜੇ ਨਹੀਂ ਵੰਡ ਸਕੇ ਤੇ ਉਹ ਜਿਹੜੇ ਆ ਉੱਝ ਦਰਿਆ ਤੇ ਰਾਵੀ ਦਰਿਆ ਤੋਂ ਪਾਰ ਪੈਂਦੇ ਕੁਝ ਪਿੰਡਾਂ ਦੇ ਲੋਕਾਂ ਦਾ ਦੁੱਖ ਤੇ ਦਰਦ।
ਗਡਕਰੀ ਸਾਹਿਬ ਨੇ ਮੇਰੇ ਸਾਹਮਣੇ ਪੈਸਾ ਟ੍ਰਾਂਸਫਰ ਕਰਕੇ, ਅਕਾਊਂਟ ਜਿਹੜੇ ਮੈਂ ਪੈਸਾ ਟ੍ਰਾਂਸਫਰ ਕੀਤਾ, ਉਹ ਅਮਾਉਂਟ ਵੀ ਮੈਨੂੰ ਦਿੱਤਾ, ਲੈਟਰ ਦਿੱਤਾ ਕਿ ਸਲਾਰੀਆ ਸਾਹਿਬ, ਤੁਹਾਡੇ ਪੁਲ ਵੀ ਮਨਜ਼ੂਰ ਹੋ ਗਏ, ਪੈਸਾ ਵੀ ਟ੍ਰਾਂਸਫਰ ਕਰ ਦਿੱਤਾ ਔਰ 2 ਸਾਲ ਦੇ ਅੰਦਰ ਇਹ ਪੁਲ ਕੰਪਲੀਟ ਹੋ ਜਾਣਗੇ।
2017 ਦੀ ਗੱਲ ਹੈ?
2000 ਨਵੰਬਰ 17 ਦੀ ਗੱਲ ਹੈ, 2 ਸਾਲ ਤੇ ਕੰਪਲੀਟ ਹੋਣਾ।
ਪੈਸੇ ਆ ਗਏ ਉਹਦੇ?
ਪੈਸੇ ਆਲਰੇਡੀ ਪੰਜਾਬ ਗਵਰਨਮੈਂਟ ਨੂੰ ਟ੍ਰਾਂਸਫਰ ਕਰ ਦਿੱਤੇ।
ਗਵਰਨਮੈਂਟ ਕਿਹਦੀ ਸੀ 2017?
2017 ਸੀਗੀ। ਹੁਣ ਆ ਗਏ ਹਿੰਦੁਸਤਾਨ ਦੇ ਰਖਵਾਲੇ ਕਾਂਗਰਸ, ਝੂਠੇ, ਸਿਰਫ ਲੋਕਾਂ ਨੂੰ ਬਰਬਾਦ ਕਰਨ ਵਾਸਤੇ। 5 ਸਾਲ ਰਹੇ, ਕੁਝ ਨਹੀਂ ਕੀਤਾ। ਪੈਸੇ ਵੀ ਆਏ ਹੋਏ ਰਹਿ ਗਏ ਨੇ, ਖਾ ਗਏ ਨੇ, ਮੈਨੂੰ ਨਹੀਂ ਪਤਾ। ਨਾ ਬ੍ਰਿਜ ਬਣਿਆ, ਸਿਰਫ ਆਪਣੇ ਘਰ ਬਣਾਉਂਦੇ ਨੇ, ਐਸ਼ ਕਰਦੇ ਨੇ। ਦੁਨੀਆ ਨਾਲ ਕੀ ਹੋ ਰਿਹਾ, ਕੋਈ ਨਹੀਂ ਜਾਣਦਾ। ਮੈਂ ਤਾਂ ਕਹਿੰਦਾ, ਜਿਸ ਬੇੜੀ 'ਚ ਅੱਜ ਮੈਂ ਆਇਆ, ਸਾਰੇ ਲੀਡਰਾਂ ਨੂੰ ਉਸ ਬੇੜੀ 'ਚ ਪਾਓ, ਸੈਂਟਰ 'ਚ ਛੱਡ ਦਿਓ। 1/3 ਪਾਸ ਕੀਤੀ ਹੈ ਤੇ ਚੱਪੂ ਬੰਦ ਹੋ ਗਿਆ, ਟੁੱਟ ਗਿਆ। ਉਹਦੇ ਬਾਅਦ ਇੰਨੀ ਜ਼ਬਰਦਸਤ ਬਰਸਾਤ ਆਈ ਔਰ ਐਨ ਪੈ ਰਹੀ ਸੀ, ਕਿੰਨੇ ਮੋਟੇ ਮੋਟੇ ਬਰਫ਼ ਦੇ ਗੋਲੇ ਸਿਰ ਤੇ ਪੈ ਰਹੇ। 1 ਇੰਚ ਪਾਣੀ ਕਮ ਸੀਗਾ ਸਾਨੂੰ ਅੰਦਰ ਡੁੱਬਣ ਵਾਸਤੇ। ਤੇ ਸਾਰੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦਾ ਫਤਿਹ, ਜੈ ਮਾਤਾ ਦੀ, ਜੈ ਹਨੂਮਾਨ, ਜੈ, ਸਭ ਕੁਝ ਹੋ ਗਿਆ। ਮੈਂ ਕਹਿ ਰਿਹਾ, ਅੱਜ ਸੁਣ ਲੈ ਪ੍ਰਦੀਪ, ਸੱਚੀ ਕਹਿ ਰਿਹਾ।
ਨੂੰ ਕੁਦਰਤ ਨੇ, ਰੱਬ ਨੇ ਜਿਹੜਾ ਆ ਸੁਖਾਲਾ ਬਾਹਰ ਕੱਢਿਆ ਤੇ ਤੁਸੀਂ ਸਰਕਾਰਾਂ ਨੂੰ ਦਰਦ ਦੱਸ ਸਕੋ। ਉਹ ਉਹਨਾਂ ਲੋਕਾਂ ਦਾ ਕੀ ਬਣਦਾ ਹੋਵੇਗਾ ਸਲਾਰੀਆ ਸਾਹਿਬ, ਜਿਹੜੇ ਡੇਲੀ ਆਪਣੀ ਜਾਨ ਜਿਹੜੀ ਆ ਹੱਥਾਂ ਤੇ ਲੈ ਕੇ ਗੁਜ਼ਰਦੇ ਆ? ਤੁਸੀਂ ਜਦੋਂ ਗਏ ਸੀਗੇ, ਮੇਰੇ ਖਿਆਲ ਬੇੜੀ ਦੇ ਵਿੱਚ ਲੋਕਾਂ ਦੇ ਮੋਟਰਸਾਈਕਲ, ਆਪਣੇ ਕੀਮਤੀ ਸਮਾਨ ਲੈ ਲੈ ਕੇ ਨਾਲ ਤੁਰੇ।
ਹਿੰਦੁਸਤਾਨ ਆਜ਼ਾਦ ਹੋਏ 70 ਸਾਲ ਹੋ ਗਿਆ, ਅੱਜ ਵੀ ਲੋਕੀ ਉਸੇ ਡਰ 'ਚ। ਮੈਂ ਤੇ ਅੱਜ ਇੱਕ ਦਿਨ ਡਰ ਕੇ ਇਹ ਸੋਚਿਆ ਕਿ ਮੈਂ ਜਿੰਦਾ ਆ ਗਿਆ। ਜਿਹੜੇ ਲੋਕੀ ਰੋਜ਼ ਜਾਂਦੇ ਨੇ, ਬੱਚੇ ਸਕੂਲ ਜਾਂਦੇ ਨੇ, ਆਉਂਦੇ, ਉਹਨਾਂ ਦਾ ਕੀ ਹਾਲ?
2017 ਦੀ ਜਿਹੜੀ ਗੱਲ ਕਰਦੇ ਪਏ ਹੋ, ਲੱਗਦਾ ਨਹੀਂ ਹੈਗਾ ਉਹਦੀ ਵੀ ਕੋਈ ਜਾਂਚ?
ਜਾਂਚ, ਪ੍ਰਦੀਪ, ਮੈਂ ਤੈਨੂੰ ਗਾਰੰਟੀ ਦਿੰਦਾ, ਮੈਂ ਤੇਰੇ ਚੈਨਲ ਤੇ ਕਹਿ ਰਿਹਾ, ਆਰਟੀਆਈ ਪਾ ਕੇ ਮੈਂ ਪੁੱਛਾਂਗਾ ਪੈਸੇ ਕਿੱਥੇ ਨੇ, ਕਿਉਂ ਨਹੀਂ ਹੋਇਆ, ਕਾਰਨ ਕੀ ਹੈ? ਅੱਜ ਮੈਂ ਤੈਨੂੰ ਸੱਚੀ ਕਹਿ ਰਿਹਾ, ਪਤਾ ਨਹੀਂ ਮੈਂ ਬਚ ਕੇ ਆ ਗਿਆ, ਮੈਨੂੰ ਨਹੀਂ ਪਤਾ ਕਿਹਦਾ ਆਸ਼ੀਰਵਾਦ ਮੈਨੂੰ ਮਿਲਿਆ। ਤੇ ਮੈਂ ਤੇ ਰੱਬ ਨੂੰ ਇਹ ਬੇਨਤੀ ਕਰਾਂਗਾ, ਮੇਰੀ ਜ਼ਿੰਦਗੀ 'ਚ ਜਿਹੜਾ ਚਾਰ ਪੈਸੇ, ਅਗਰ ਗਵਰਨਮੈਂਟ ਕਹਿੰਦੀ ਹੈ ਕਿ ਸਾਡੇ ਕੋਲ ਪੈਸੇ ਨਹੀਂ, ਜਿਹੜੇ ਮੇਰੇ ਕੋਲ ਉਹ ਵੀ ਲੈ ਲਓ, ਪੁਲ।
ਮੈਂ ਕਹਿ ਰਿਹਾ ਸੀ, ਸ਼ਾਇਦ ਲੋਕਾਂ ਨੂੰ ਇਹ ਨਹੀਂ ਪਤਾ ਲੱਗਦਾ ਹੋਵੇਗਾ ਵੀ ਉਹ ਵਿਚਾਰੇ ਹਿੰਦੁਸਤਾਨ 'ਚ ਨੇ ਜਾਂ ਦੂਜੇ ਮੁਲਕ 'ਚ ਨੇ।
ਤੈਨੂੰ ਲੱਗਦਾ ਹੈ ਕਿ ਇਹ ਆਜ਼ਾਦ ਹਿੰਦੁਸਤਾਨ 'ਚ ਹੈ? ਇਹ 1947 ਦੇ ਵਿਚਾਰੇ ਹਿੰਦੁਸਤਾਨ ਆਜ਼ਾਦ ਹੋ ਗਿਆ, ਬਟ ਸਭ ਕੁਝ ਆ ਗਿਆ, ਬੁਲੇਟ ਟ੍ਰੇਨ ਆ ਗਈ, ਲੇਕਿਨ ਉਹਨਾਂ ਦੀ ਵਿਚਾਰਿਆਂ ਦੀ ਟ੍ਰੇਨ ਨਹੀਂ ਆਈ। ਉਹਨਾਂ ਨੂੰ ਉਹੀ ਕਿਸ਼ਤੀ ਜਿਹੜੀ ਹੈ ਉਹ ਟੁੱਟ ਗਈ ਹੈ, ਤੋਂ ਵੀ ਅੰਦਰ ਟੁੱਟਣੀ ਹੈ, ਮਰ ਗਏ, ਬਥੇਰੀ ਵਾਰੀ ਮਰੇ ਲੋਕ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਤੇ ਮੈਂ
ਕਹਿੰਦੇ ਵੰਡਣ ਵਾਲੇ ਵੰਡ ਗਏ ਪੰਜ ਦਰਿਆਵਾਂ ਨੂੰ, ਪਰ ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ। ਵੰਡਣ ਵਾਲਿਆਂ ਨੇ ਧਰਤੀ ਵੀ ਵੰਡੀ, ਵੰਡਣ ਵਾਲਿਆਂ ਨੇ ਮੁਲਕ ਵੰਡ ਦਿੱਤੇ, ਪਰ ਜੇ ਨਹੀਂ ਵੰਡ ਸਕੇ ਤੇ ਉਹ ਜਿਹੜੇ ਆ ਉੱਝ ਦਰਿਆ ਤੇ ਰਾਵੀ ਦਰਿਆ ਤੋਂ ਪਾਰ ਪੈਂਦੇ ਕੁਝ ਪਿੰਡਾਂ ਦੇ ਲੋਕਾਂ ਦਾ ਦੁੱਖ ਤੇ ਦਰਦ। ਕਈ ਸਰਕਾਰਾਂ ਆਈਆਂ, ਕਈ ਰਾਜਨੇਤਾ ਆਏ ਗਏ, ਪਰ ਹਾਲੇ ਤੱਕ ਵੀ ਲੋਕ ਇਸ ਇੰਤਜ਼ਾਰ ਦੇ ਵਿੱਚ ਆ ਵੀ ਕਿਸ ਵੇਲੇ ਜਿਹੜਾ ਆ ਇੱਥੇ ਪੱਕਾ ਪੁਲ ਬਣੇਗਾ ਤੇ ਫਿਰ ਜਿਹੜਾ ਸਾਡਾ ਜੀਵਨ ਸੁਖਾਲਾ ਹੋਏਗਾ। ਪਰ ਹੜ੍ਹਾਂ ਦੀ ਹਾਲਾਤ ਜਿਹੜੀ ਆ, ਉਹ ਵੀ ਤੁਹਾਡੇ ਨਾਲ ਜ਼ਿਕਰਯੋਗ ਆ ਕਿ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ ਆ, ਗੋਡੇ ਗੋਡੇ ਗਾਰ ਚੜ੍ਹੀ ਹੋਈ ਆ, ਜਿੱਥੇ ਲੋਕ, ਤਸਵੀਰਾਂ ਰਾਹੀਂ ਤੁਹਾਨੂੰ ਪਹਿਲਾਂ ਦਿਖਾ ਦਿੰਦੇ ਆ ਵੀ ਜਿੱਥੇ ਲੋਕ ਆਪਣੇ ਘਰਾਂ ਦੇ ਵਿੱਚੋਂ ਗਾਰ ਕੱਢਣ ਲੱਗੇ ਹੋਏ ਆ, ਬਹੁਤੇ ਬੁਰੇ ਹਾਲ ਆ। ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਜਿਹੜੀ ਆ ਅਸੀਂ ਕਵਰੇਜ ਕੀਤੀ ਆ। ਅੱਜ ਜਿਹੜੇ ਆ ਸਲਾਰੀਆ ਸਾਹਿਬ, ਜੋ ਕਿ ਪੰਜਾਬ ਦੇ ਉੱਘੇ ਨੇਤਾ ਨੇ ਆਮ ਆਦਮੀ ਪਾਰਟੀ ਤੋਂ, ਨਾਲ ਰਾਜਪੂਤ ਮਹਾਸਭਾ ਦੇ ਜਿਹੜੇ ਆ ਉਹ ਵੀ ਚੇਅਰਮੈਨ ਨੇ। ਜਨਾਬ, ਤੁਸੀਂ ਅੱਜ ਆਪ ਗਏ ਹੋ, ਅੱਜ ਮੈਨੂੰ ਲੱਗਦਾ ਵੀ ਆਪ ਵੀ ਮੁਸ਼ਕਲ ਨਾਲ ਹੀ ਬਚੇ ਹੋ। ਜਿਵੇਂ ਦੇ ਹਾਲਾਤ।
ਪ੍ਰਦੀਪ, ਤੂੰ ਚੰਗਾ ਕੀਤਾ ਕਿ ਤੂੰ ਸਾਡੇ ਨਾਲ ਉੱਧਰ ਅੱਗੇ ਪਿੱਛੇ ਰਹਿ ਗਿਆ। ਨਮਸਕਾਰ। ਅੱਜ ਮੈਂ ਕਹਿਣਾ ਬੜਾ ਖੁਸ਼ੀ ਦਾ ਦਿਨ ਹੈ ਕਿ ਅਸੀਂ ਠੀਕ ਠਾਕ ਪ੍ਰਦੀਪ ਦੇ ਸਾਹਮਣੇ ਆ ਕੇ ਤੁਹਾਡੇ ਚੈਨਲ ਤੇ ਗੱਲ ਕਰ ਰਹੇ ਹਾਂ, ਲੇਕਿਨ ਹਾਲਾਤ ਇਦਾਂ ਦੇ ਸੀਗੇ ਕਿ ਸਾਰਾ ਕੁਝ ਦੇਖ ਕੇ ਆਏ, ਦੁੱਖ ਦਰਦ ਚ ਆਏ, ਸਵੇਰ ਦੇ ਗਏ ਹੋਏ ਆ। ਜੋ ਇਹ ਕਿਸ਼ਤੀ 'ਚ ਬੈਠੇ, ਮੈਂ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਹਾਲਾਤ ਕੀ ਨੇ ਇਸ ਏਰੀਆ ਦੇ। ਇੰਨੇ 'ਚ ਹੀ ਪਤਾ ਲੱਗ ਜਾਏਗਾ ਮੇਰੇ ਲੀਡਰਾਂ ਨੂੰ ਵੀ ਔਰ ਮੇਰੇ ਬਾਕੀ ਜਨਤਾ ਨੂੰ ਵੀ। ਮੈਂ ਕਿਸ਼ਤੀ 'ਚ ਬੈਠਾ, ਉਹ ਦੋ ਬੰਦੇ ਬਾਂਸ ਲੈ ਕੇ ਚਲਾ ਰਹੇ ਸੀਗੇ, ਚੱਪੂ ਮਾਰ ਚਲਾ ਰਹੇ ਸੀਗੇ। ਅਸੀਂ ਕੋਈ ਤਕਰੀਬਨ 1/3 ਪਾਰ ਕੀਤੀ ਹੈ ਤੇ ਚੱਪੂ ਬੰਦ ਹੋ ਗਿਆ, ਟੁੱਟ ਗਿਆ। ਉਹਦੇ ਬਾਅਦ ਇੰਨੀ ਜ਼ਬਰਦਸਤ ਬਰਸਾਤ ਆਈ ਔਰ ਐਨ ਪੈ ਰਹੀ ਸੀ, ਇੰਨੇ ਮੋਟੇ ਮੋਟੇ ਬਰਫ਼ ਦੇ ਗੋਲੇ ਸਿਰ 'ਚ ਪੈ ਰਹੇ ਸੀਗੇ। ਹਵਾ ਇੰਨੀ ਤੇਜ਼ ਕਿ ਉਹਦਾ ਬਾਂਸ ਵੀ ਟੁੱਟ ਗਿਆ, ਜਿਹੜਾ ਚੱਪੂ ਵਾਲੇ ਦਾ, ਉਹ ਬਾਂਸ ਵੀ ਰੁੜ੍ਹ ਗਿਆ ਸਾਰਾ। ਹੁਣ ਰੱਬ ਦੇ ਭਰੋਸੇ ਸੈਂਟਰ ਜਾ ਕੇ ਅੱਧਾ ਉਧਰ ਅੱਧਾ ਉਧਰ, ਕਿੱਥੇ ਜਾਣ ਨੂੰ ਕੋਈ ਪਤਾ ਨਹੀਂ। 1 ਇੰਚ ਪਾਣੀ ਕਮ ਸੀਗਾ ਸਾਨੂੰ ਅੰਦਰ ਡੁੱਬਣ ਵਾਸਤੇ। ਤੇ ਸਾਰੇ ਵਾਹਿਗੁਰੂ ਜੀ ਦਾ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦਾ ਫਤਿਹ, ਜੈ ਮਾਤਾ ਦੀ, ਜੈ ਹਨੂਮਾਨ, ਜੈ, ਸਭ ਕੁਝ ਹੋ ਗਿਆ। ਮੈਂ ਕਹਿ ਰਿਹਾ, ਅੱਜ ਸੁਣ ਲੈ ਪ੍ਰਦੀਪ, ਸੱਚੀ ਕਹਿ ਰਿਹਾ, ਅੱਜ ਅਗਰ ਅਸੀਂ ਇੱਥੇ ਆਏ ਹਾਂ ਤੇ ਪਤਾ ਨਹੀਂ ਕਿਹਦਾ ਆਸ਼ੀਰਵਾਦ ਹੈ ਸਾਡੇ ਬਜ਼ੁਰਗਾਂ ਦਾ ਔਰ ਲੋਕਾਂ ਦਾ ਕਿ ਅੱਜ ਬਚ ਕੇ ਬਾਹਰ ਆ ਗਏ।
ਤਾਂ ਤੁਹਾਨੂੰ ਕੁਦਰਤ ਨੇ, ਰੱਬ ਨੇ ਜਿਹੜਾ ਆ ਸੁਖਾਲਾ ਬਾਹਰ ਕੱਢਿਆ ਵੀ ਤੁਸੀਂ ਸਰਕਾਰਾਂ ਨੂੰ ਦਰਦ ਦੱਸ ਸਕੋ। ਉਹ ਉਹਨਾਂ ਲੋਕਾਂ ਦਾ ਕੀ ਬਣਦਾ ਹੋਏਗਾ ਸਲਾਰੀਆ ਸਾਹਿਬ, ਜਿਹੜੇ ਡੇਲੀ ਆਪਣੀ ਜਾਨ ਜਿਹੜੀ ਆ ਹੱਥਾਂ ਤੇ ਲੈ ਕੇ ਗੁਜ਼ਰਦੇ ਆ? ਤੁਸੀਂ ਜਦੋਂ ਗਏ ਸੀਗੇ, ਮੇਰੇ ਖਿਆਲ ਬੇੜੀ ਦੇ ਵਿੱਚ ਲੋਕਾਂ ਦੇ ਮੋਟਰਸਾਈਕਲ, ਆਪਣੇ ਕੀਮਤੀ ਸਮਾਨ ਲੈ ਲੈ ਕੇ ਨਾਲ ਤੁਰੇ ਹੋ ਸੀਗੇ।
ਪ੍ਰਦੀਪ, ਬੜੇ ਦੁੱਖ ਦੀ ਗੱਲ ਹੈ, ਇਹ ਹਿੰਦੁਸਤਾਨ ਆਜ਼ਾਦ ਹੋਏ 77 ਸਾਲ ਹੋ ਗਿਆ, ਅੱਜ ਵੀ ਲੋਕੀ ਉਸੇ ਡਰ 'ਚ। ਮੈਂ ਤੇ ਅੱਜ ਇੱਕ ਦਿਨ ਡਰ ਕੇ ਇਹ ਸੋਚ ਕੇ ਆਇਆ ਕਿ ਮੈਂ ਜਿੰਦਾ ਆ ਗਿਆ। ਜਿਹੜੇ ਲੋਕੀ ਰੋਜ਼ ਜਾਂਦੇ ਨੇ, ਬੱਚੇ ਸਕੂਲ ਜਾਂਦੇ ਨੇ, ਆਂਦੇ, ਉਹਨਾਂ ਦਾ ਕੀ ਹਾਲ ਹੈ? ਹੱਥ ਜੋੜ ਕੇ ਬੇਨਤੀ ਕਰਦਾ, ਰਾਜਨੀਤੀ ਤੋਂ ਬਾਹਰ ਨਿਕਲੋ। ਮੈਂ 24 ਨਵੰਬਰ 2017 ਵਿੱਚ ਇਸ ਪੁਲ ਦਾ ਸੈਂਕਸ਼ਨ ਕਰਵਾ ਕੇ ਕਿੰਨੇ ਇਹਦੇ ਉਹ ਵਿੱਚ ਬੀਮ ਬਣਨੇ ਨੇ, ਕਿੰਨੇ ਪਿੱਲਰ ਬਣਨੇ ਨੇ। 147 ਕਰੋੜ ਸੈਂਟਰ ਤੋਂ ਗਡਕਰੀ ਸਾਹਿਬ ਨੇ ਮੇਰੇ ਸਾਹਮਣੇ ਪੈਸਾ ਟ੍ਰਾਂਸਫਰ ਕਰਕੇ, ਅਕਾਊਂਟ ਜਿਹੜਾ ਮੈਂ ਪੈਸਾ ਟ੍ਰਾਂਸਫਰ ਕੀਤਾ, ਉਹ ਅਮਾਉਂਟ ਵੀ ਮੈਨੂੰ ਦਿੱਤਾ, ਲੈਟਰ ਦਿੱਤਾ ਕਿ ਸਲਾਰੀਆ ਸਾਹਿਬ, ਤੁਹਾਡੇ ਪੁਲ ਵੀ ਮਨਜ਼ੂਰ ਹੋ ਗਏ, ਪੈਸਾ ਵੀ ਟ੍ਰਾਂਸਫਰ ਕਰ ਦਿੱਤਾ ਔਰ 2 ਸਾਲ ਦੇ ਅੰਦਰ ਇਹ ਪੁਲ ਕੰਪਲੀਟ ਹੋ ਜਾਣਗੇ।
ਇਹ 2017 ਦੀ ਗੱਲ ਹੈ?
2000 ਨਵੰਬਰ 17 ਦੀ ਗੱਲ ਹੈ, 2 ਸਾਲ 'ਚ ਕੰਪਲੀਟ ਹੋਣਾ।
ਪੈਸੇ ਆ ਗਏ ਉਹਦੇ?
ਪੈਸੇ ਆਲਰੇਡੀ ਪੰਜਾਬ ਗਵਰਨਮੈਂਟ ਨੂੰ ਟ੍ਰਾਂਸਫਰ ਕਰ ਦਿੱਤੇ।
ਗਵਰਨਮੈਂਟ ਕਿਹਦੀ ਸੀ 2017 ਚ?
2017 ਸੀਗੀ ਅਕਾਲੀ ਦਲ ਔਰ ਬੀਜੇਪੀ, ਲੇਕਿਨ ਉਹ 3-4 ਮਹੀਨੇ ਦੇ ਬਾਅਦ ਸਰਕਾਰ ਬਦਲ ਗਈ। ਕੌਣ ਆ ਗਏ? ਹਿੰਦੁਸਤਾਨ ਦੇ ਰਖਵਾਲੇ ਕਾਂਗਰਸ। ਝੂਠੇ, ਸਿਰਫ ਲੋਕਾਂ ਨੂੰ ਬਰਬਾਦ ਕਰਨ ਵਾਸਤੇ 5 ਸਾਲ ਰਹੇ, ਕੁਝ ਨਹੀਂ ਕੀਤਾ। ਪੈਸੇ ਵੀ ਆਏ ਹੋਏ ਰਹਿ ਗਏ ਨੇ, ਖਾ ਗਏ ਨੇ, ਮੈਨੂੰ ਨਹੀਂ ਪਤਾ। ਨਾ ਬ੍ਰਿਜ ਬਣਿਆ, ਸਿਰਫ ਆਪਣੇ ਘਰ ਬਣਾਉਂਦੇ ਨੇ, ਐਸ਼ ਕਰਦੇ ਨੇ। ਦੁਨੀਆ ਨਾਲ ਕੀ ਹੋ ਰਿਹਾ, ਕੋਈ ਨਹੀਂ ਜਾਣਦਾ। ਮੈਂ ਤਾਂ ਕਹਿੰਦਾ, ਜਿਸ ਬੇੜੀ 'ਚ ਅੱਜ ਮੈਂ ਆਇਆ, ਸਾਰੇ ਲੀਡਰਾਂ ਨੂੰ ਉਸ ਬੇੜੀ 'ਚ ਪਾਓ, ਸੈਂਟਰ 'ਚ ਛੱਡ ਦਿਓ। ਭਗਵਾਨ ਦੀ ਕਸਮ, ਪੁਲ ਵੀ ਨਹੀਂ ਬਣਾਉਣ, ਕੋਈ ਬਣਾ ਨਹੀਂ, ਲੇਕਿਨ ਇਹ ਜ਼ਰੂਰ ਹੋਏ, ਇੱਕ ਵਾਰੀ ਇਹਨਾਂ ਨੂੰ ਪਤਾ ਲੱਗੇ ਕਿ ਰੋਜ਼ ਦੁਨੀਆ ਕਿੱਦਾਂ ਜੀਂਦੀ ਹੈ। ਸਵੇਰੇ ਗਾਡੀ ਜਦੋਂ ਬਹਿੰਦੀ ਹੈ ਉਹਦੇ ਕਿਸ਼ਤੀ ਵਿੱਚ, ਲੋਕਾਂ ਨੂੰ ਹੁੰਦਾ ਮੈਂ ਜਿੰਦਾ, ਪਤਾ ਨਹੀਂ ਜਿੰਦਾ ਦੂਸਰੇ ਪਾਰ ਜਾਣਾ ਜਾਂ ਨਹੀਂ ਜਾਣਾ। ਇਹ ਰੋਜ਼ ਮਰਦੇ ਨੇ ਲੋਕ, ਰੋਜ਼ ਜਿੰਦੇ ਨੇ। ਇਹਨਾਂ ਨੂੰ ਇੱਕ ਵਾਰੀ ਸਮਝ ਤੇ ਆਏ ਕਿ ਅਸੀਂ ਦੁਨੀਆ ਨਾਲ ਕਿਹੜਾ ਖੇਲ ਖੇਲ ਰਹੇ ਹਾਂ। 5 ਸਾਲ ਰਾਜ ਕੀਤਾ, ਕੁਝ ਨਹੀਂ ਕੀਤਾ। ਅੱਜ ਮੈਂ ਉਹ ਦੇਖ ਕੇ ਆਇਆ।
ਅੱਜ ਜਿਹੜਾ ਮਤਲਬ ਮੈਨੂੰ ਲੱਗਦਾ ਵੀ ਡਰ ਔਰ ਦੁੱਖ ਜਿਹੜਾ ਨਾ ਸਾਫ਼ ਤੁਹਾਡੇ ਚਿਹਰੇ ਦੇ ਵਿੱਚ ਝਲਕ ਰਿਹਾ, ਕਿਉਂਕਿ ਤੁਸੀਂ ਸਾਰੇ ਹੀ ਮੈਨੂੰ ਲੱਗਦਾ ਦੇਵੀ ਦੇਵਤੇ ਸਾਰੇ ਹੀ ਧਿਆਤੇ ਜਦੋਂ ਬਾਹਰ ਆਏ।
ਬਾਈ ਗੋਡ ਕਰਕੇ ਕਹਿ ਰਿਹਾ, ਉੱਥੇ ਕੋਈ ਬੰਦਾ ਨਹੀਂ ਜਿਹੜਾ ਨਹੀਂ ਕਹਿ ਰਿਹਾ ਵਾਹਿਗੁਰੂ ਦਾ ਖਾਲਸਾ, ਜੈ ਰਾਮ, ਸ਼੍ਰੀ ਰਾਮ ਸਭ। ਜਦ ਤੱਕ ਅਸੀਂ ਕੋਈ 1000 ਮੀਟਰ ਅੱਗੇ ਜਾ ਕੇ ਲੱਗੇ ਹਾਂ ਕਿਤੇ ਜੰਗਲ 'ਚ, ਉੱਥੋਂ ਖਿੱਚ ਖਿੱਚ ਕੇ ਬਾਹਰ ਕੱਢੇ ਨੇ। ਔਰ ਮੈਂ ਕਹਿ ਰਿਹਾ, ਜਿਹੜੇ ਦੋ ਬੰਦੇ ਸੀਗੇ ਉਹ ਕਿਸ਼ਤੀ ਚਲਾ ਰਹੇ, ਉਹਨਾਂ ਨੂੰ ਵੀ ਮੈਂ ਸਰਕਾਰ ਨੂੰ ਕਹਾਂਗਾ, ਇਹਨਾਂ ਨੂੰ ਤੇ ਜ਼ਰੂਰ ਸਨਮਾਨਿਤ ਕਰੋ। ਉਹਨਾਂ ਨੇ ਵਿਚਾਰਿਆਂ ਨੇ ਕਿਹਾ ਕਿ ਕਿਸ਼ਤੀ ਦੇ ਲੈਵਲ 'ਤੇ ਬੈਠ ਜਾਓ, ਖੜੇ ਨਹੀਂ ਹੋ, ਕਿਉਂਕਿ ਹਵਾ ਇੰਨੀ ਸੀਗੀ, ਅਗਰ 1 ਸੈਕਿੰਡ ਉੱਪਰ ਨੀਚੇ ਹੁੰਦਾ, ਕਿਸ਼ਤੀ ਡੁੱਬ ਜਾਣੀ ਸੀ।
ਬਹੁਤ ਤੇਜ਼ ਹਵਾ ਚੱਲੀ ਆ, ਬਾਰਿਸ਼ ਨਾਲ ਬਰਫ਼ ਦੇ ਗੋਲੇ ਵੀ ਪਏ।
ਗੋਲੇ ਨਹੀਂ ਪਏ, ਮੈਨੂੰ ਪਤਾ ਨਹੀਂ, ਸਮਝ ਨਹੀਂ ਆ ਰਹੀ ਕਿ ਅੱਜ ਸਾਡਾ ਇਹ ਮੁੰਡਾ ਕਿੱਥੇ ਗਿਆ, ਉਹ ਸਚਨ। ਸਚਨ ਕਹਿ ਰਿਹਾ, ਸਰ, ਕਿਸ਼ਤੀ ਨਹੀਂ ਨਜ਼ਰ ਆ ਰਹੀ, ਚਿੱਲਾ ਰਹਾ ਉਹ ਬੇਚਾਰਾ ਬਾਹਰ ਸੇ ਲੋਗੋਂ ਨੂੰ ਕਿ ਕੋਈ ਤੇ ਮਦਦ ਕਰੋ, ਕੋਈ ਨਹੀਂ ਮਿਲਿਆ। ਇੱਦਾਂ ਦਾ ਐਕਸਪੀਰੀਅੰਸ ਮੈਂ ਕਹਿ ਰਿਹਾ, ਜਿਹੜਾ ਮੈਂ ਅੱਜ ਫੀਲ ਕੀਤਾ ਹੈ। ਮੈਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਪਰਮਾਦਰਨੀय ਸਾਡੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਔਰ ਮੋਦੀ ਸਾਹਿਬ ਨੂੰ ਕਿ ਤੁਸੀਂ ਸੈਂਟਰ ਚੋਂ, ਅਗਰ ਇਹਨਾਂ ਕੋਲ ਪੈਸੇ ਘੱਟ ਨੇ, ਸੈਂਟਰ ਤੋਂ ਲੈ ਕੇ ਪੁਲ ਬਣਾ ਦਿਓ। 77 ਸਾਲ ਹੋ ਗਏ ਨੇ, ਇਹ ਲੋਕੀ ਰੋਜ਼ ਸਵੇਰੇ ਜਦੋਂ ਕਿਸ਼ਤੀ 'ਚ ਬਹਿੰਦੇ ਨੇ, ਇਹ ਜਿੰਦੇ ਹੁੰਦੇ ਨੇ ਜਦ ਤੱਕ ਦੂਸਰੇ ਕਿਨਾਰੇ ਨਹੀਂ ਲੱਗਦੇ। ਇਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਅਸੀਂ ਮਰ ਜਾਣਾ ਹੈ ਜਾਂ ਅਸੀਂ ਜਿੰਦੇ ਰਹਿਣਾ ਹੈ।
ਪਰ ਲੱਗਦਾ ਨਹੀਂ ਉਹ ਜਿਹੜਾ ਤੁਸੀਂ 17,000 ਦੀ, ਤੁਸੀਂ 2017 ਦੀ ਜਿਹੜੀ ਗੱਲ ਕਰਦੇ ਪਏ ਹੋ, ਲੱਗਦਾ ਨਹੀਂ ਹੈਗਾ ਉਹਦੀ ਵੀ ਕੋਈ ਜਾਂਚ ਹੋਣੀ ਚਾਹੀਦੀ?
ਜਾਂਚ ਪ੍ਰਦੀਪ, ਮੈਂ ਤੈਨੂੰ ਗਰੰਟੀ ਦੇਣਾ, ਮੈਂ ਤੇਰੇ ਚੈਨਲ ਤੇ ਕਹਿ ਰਿਹਾ, ਆਰਟੀਆਈ ਪਾ ਕੇ ਮੈਂ ਪੁੱਛਾਂਗਾ ਪੈਸੇ ਕਿੱਥੇ ਨੇ, ਕਿਉਂ ਨਹੀਂ ਹੋਇਆ, ਕਾਰਨ ਕੀ ਹੈ? ਕਾਰਨ ਕੀ ਹੈ? ਕਿਉਂਕਿ ਲੋਕਾਂ ਨੂੰ ਪਤਾ ਨਹੀਂ ਸਾਡੇ ਲੋਕੀ ਵੀ ਇਹਨਾਂ ਲੋਕਾਂ ਨੂੰ ਵੋਟ ਕਿਉਂ ਪਾਉਂਦੇ ਨੇ, ਜਿਨ੍ਹਾਂ ਨੂੰ ਇੰਨਾ ਨਹੀਂ ਕਿ ਉਹ ਪਰਿਵਾਰ ਜਿਹੜੇ ਰਹਿੰਦੇ ਨੇ, ਉਹਦੇ ਬੱਚੇ ਕਿੱਦਾਂ ਪੜ੍ਹਦੇ ਹੋਣਗੇ, ਖੇਤੀ ਕਿੱਦਾਂ, ਲੋਕੀ ਜਿਹੜੇ ਕਿਸਾਨ ਉਹ ਆਪਣੀ ਖੇਤੀ ਲੈ ਕੇ ਕਿੱਦਾਂ ਸਿਟੀ ਚ ਆਉਂਦੇ ਹੋਣਗੇ। ਰੋਜ਼ ਆਣਾ, ਰੋਜ਼ ਆਣਾ, ਉਹੀ ਕਿਸ਼ਤੀ ਤੇ। ਮੈਨੂੰ ਇਹ ਦੱਸੋ, ਇਹ ਕੋਈ ਜ਼ਿੰਦਗੀ ਹੈ? ਅੱਜ ਮੈਂ ਤੈਨੂੰ ਸੱਚੀ ਕਹਿ ਰਿਹਾ, ਪਤਾ ਨਹੀਂ ਮੈਂ ਬਚ ਕੇ ਆ ਗਿਆ, ਮੈਨੂੰ ਨਹੀਂ ਪਤਾ ਕਿਹਦਾ ਆਸ਼ੀਰਵਾਦ ਮੈਨੂੰ ਮਿਲਿਆ। ਤੇ ਮੈਂ ਤੇ ਰੱਬ ਨੂੰ ਇਹ ਬੇਨਤੀ ਕਰਾਂਗਾ, ਮੇਰੀ ਜ਼ਿੰਦਗੀ ਜਿਹੜਾ ਚਾਰ ਪੈਸੇ, ਅਗਰ ਗਵਰਨਮੈਂਟ ਕਹਿੰਦੀ ਹੈ ਕਿ ਸਾਡੇ ਕੋਲ ਪੈਸੇ ਨਹੀਂ, ਜਿਹੜੇ ਮੇਰੇ ਕੋਲ ਉਹ ਵੀ ਲੈ ਲਓ, ਪੁਲ ਬਣਾ ਦਿਓ, ਪੁਲ ਬਣਾ ਦਿਓ, ਤਾਂ ਕਿ ਇਹ ਜਿਹੜੀਆਂ ਹਜ਼ਾਰਾਂ ਜ਼ਿੰਦਗੀਆਂ ਨੇ, ਜਿਹੜੀਆਂ ਰੋਜ਼ ਜਿੰਦੀਆਂ, ਰੋਜ਼ ਮਰਦੀਆਂ ਨੇ, ਕਮ ਸੇ ਕਮ ਤੇ ਉਹ ਜ਼ਿੰਦਗੀ ਜੀ ਲੈਣ। ਉਹ ਜ਼ਿੰਦਗੀ ਜੀ ਰਹੇ, ਉਹ ਮੌਤ ਔਰ ਜ਼ਿੰਦਗੀ ਦੇ ਵਿੱਚ ਰੋਜ਼ ਇਹ ਜ਼ਿੰਦਗੀ ਜੀ ਰਹੇ ਨੇ ਕਿ ਪਤਾ ਨਹੀਂ ਅੱਜ ਮਰ ਜਾਣਾ, ਕੱਲ ਮਰ ਜਾਣਾ। ਬਹੁਤ ਬੁਰਾ ਹਾਲ ਹੈ ਲੋਕਾਂ ਦੇ। ਮੈਂ ਉਧਰ ਦੇਖਿਆ ਜਿਹੜਾ, ਦੇਖੋ, ਜਿਹੜਾ ਨੈਚੁਰਲ ਕਲਾਮਿਟੀ ਹੋਈ ਹੈ ਪ੍ਰਦੀਪ, ਉਹ ਤੇ ਬਹੁਤ ਬੁਰਾ ਹਾਲ ਹੈ।
ਜੀ, ਜੀ।
ਲੋਕਾਂ ਦੇ ਪਸ਼ੂਆਂ ਵਾਸਤੇ ਕੁਝ ਖਾਣ ਖਾਦ ਨਹੀਂ, ਉਹ ਨਹੀਂ ਹੈਗੇ ਖਾਣ ਵਾਸਤੇ।
ਜੀ।
ਦੂਸਰਾ ਦਿਖਾ ਕੇ ਮਕਾਨਾਂ ਦਾ ਬੁਰਾ ਹਾਲ ਹੈ, ਅੰਦਰ ਪਾਣੀ ਹੁਣ ਵੀ ਖੜਾ ਹੈ, ਕਮਾਦ ਪੂਰੇ ਡੁੱਬੇ ਹੋਏ ਨੇ। ਸਾਲਾ ਕੋਈ ਚੀਜ਼ ਇਦਾਂ ਦੀ ਨਹੀਂ ਜਿੱਥੇ ਤੂੰ ਲੋਕਾਂ ਨੂੰ ਇਹ ਕਹਿ ਸਕਣਾ ਕਿ ਹਾਂ ਯਾਰ, ਤੁਸੀਂ ਰਹਿ ਜਾਓ। ਔਰ ਜਿਹੜੇ ਲੋਕੀ ਉੱਥੇ ਮੈਂ ਦੇਖਿਆ ਪ੍ਰਦੀਪ, ਲੋਕੀ ਜਿਹੜੇ, ਬਲੀਵ ਕਰ, ਉਹਨਾਂ ਦਾ ਇਹ ਹਾਲ ਹੈ ਕਿ ਮੈਨੂੰ ਨਹੀਂ ਲੱਗ ਰਿਹਾ ਕਿ ਜੇ ਉਹ ਸਰਵਾਈਵ ਕਰ ਪਾਣ, ਬਿਕੋਜ਼ ਆਉਣ ਜਾਣ ਨੂੰ ਰਸਤੇ ਟੁੱਟੇ ਹੋਏ ਨੇ, ਕੋਈ ਜਗ੍ਹਾ ਨਹੀਂ ਹੈ, ਕੋਈ ਸਾਧਨ ਨਹੀਂ ਹੈ, ਕੋਈ ਕੁਛ ਨਹੀਂ ਹੈ। ਇਦਾਂ ਲੱਗ ਰਿਹਾ ਦੂਸਰੇ ਕੰਟਰੀ 'ਚ ਰਹਿੰਦੇ ਹਾਂ, ਠੀਕ ਹੈ ਨਾ? ਤੇ ਮੈਂ ਚਾਹੁੰਦਾ
ਮੈਂ ਤਾਂ ਅੱਗੇ ਮੈਂ ਕਹਿ ਰਿਹਾ ਸੀ, ਸ਼ਾਇਦ ਲੋਕਾਂ ਨੂੰ ਇਹ ਨਹੀਂ ਪਤਾ ਲੱਗਦਾ ਹੋਵੇਗਾ ਵੀ ਉਹ ਵਿਚਾਰੇ ਹਿੰਦੁਸਤਾਨ 'ਚ ਨੇ ਜਾਂ ਦੂਜੇ ਮੁਲਕ 'ਚ ਨੇ ਕਿਤੇ।
ਤੈਨੂੰ ਲੱਗਦਾ ਹੈ ਇਹ ਕਿ ਇਹ ਆਜ਼ਾਦ ਹਿੰਦੁਸਤਾਨ 'ਚ ਹੈ? ਇਹ 1947 ਦੇ ਵਿਚਾਰੇ ਹਿੰਦੁਸਤਾਨ ਆਜ਼ਾਦ ਹੋ ਗਿਆ, ਬਟ ਸਭ ਕੁਝ ਆ ਗਿਆ, ਬੁਲੇਟ ਟ੍ਰੇਨ ਆ ਗਈ, ਲੇਕਿਨ ਉਹਨਾਂ ਦੀ ਵਿਚਾਰਿਆਂ ਦੀ ਟ੍ਰੇਨ ਨਹੀਂ ਆਈ। ਉਹਨਾਂ ਨੂੰ ਉਹੀ ਕਿਸ਼ਤੀ ਜਿਹੜੀ ਹੈ ਉਹ ਟੁੱਟ ਗਈ ਹੈ, ਤੋ ਵੀ ਅੰਦਰ ਟੁੱਟਣੀ ਹੈ, ਮਰ ਗਏ, ਬਥੇਰੀ ਵਾਰੀ ਮਰੇ ਲੋਕ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਤੇ ਮੈਂ ਇਹ ਚਾਹਾਂਗਾ ਕਿ ਕੋਸ਼ਿਸ਼ ਇਹ ਕਰਾਂਗੇ ਆਪਾਂ ਕਿ ਗਵਰਨਮੈਂਟ ਨੂੰ ਬੇਨਤੀ ਕਰੀਏ, ਸਾਰੇ ਇਕੱਠੇ ਹੋਈਏ, ਡੀਸੀ ਸਾਹਿਬ ਨੂੰ ਵੀ ਬੋਲੀਏ ਕੱਲ ਜਾਂ ਪਰਸੋਂ ਮਿਲ ਕੇ ਕਿ ਮੈਂ ਤੇ ਬਚ ਕੇ ਆ ਗਿਆ, ਜਿਹੜੇ ਲੋਕ ਵਿਚਾਰੇ ਰੋਜ਼ ਕਿਸ਼ਤੀ ਬਹਿੰਦੇ ਨੇ, ਵਾਪਸ ਜਾਂਦੇ ਨੇ, ਰੋਜ਼ ਮਰਦੇ ਨੇ, ਰੋਜ਼ ਜਿੰਦੇ ਨੇ, ਇਦਾਂ ਦੀ ਜ਼ਿੰਦਗੀ ਤੋਂ ਉਹਨਾਂ ਨੂੰ ਮੁਕਤੀ ਦਿਲਾਓ ਔਰ ਮਿਹਰਬਾਨੀ ਕਰਕੇ ਬ੍ਰਿਜ ਬਣਾਓ ਤਾਂ ਕਿ ਲੋਕਾਂ ਦੀ
ਜਿਸ ਹਾਲਾਤ ਦੇ ਵਿੱਚੋਂ ਤੁਸੀਂ ਨਿਕਲ ਕੇ ਆਏ ਹੋ, ਕੀ ਅੱਜ ਪ੍ਰਣ ਕਰਦੇ ਹੋ ਵੀ ਇਹ ਤੁਸੀਂ ਹੁਣ ਮਸਲਾ ਜਿਹੜਾ ਹੱਲ ਕਰਾਓਗੇ?
ਉਹ ਭਰਾ ਮੇਰੇ, ਮੈਂ ਤੇ ਪਹਿਲੇ ਵੀ ਇਹ ਮਸਲਾ ਹੱਲ ਕਰਾਉਣਾ, ਕਿਉਂਕਿ ਮੈਂ ਲੋਕਾਂ ਦਾ ਦੁੱਖ ਤਕਲੀਫ ਦੇਖ ਕੇ ਆਇਆ ਸੀਗਾ, ਪਰ ਜੋ ਅੱਜ ਮੈਂ ਬਚ ਕੇ ਆਇਆ ਨਾ, ਮੈਂ ਕਿਹਾ ਲੋਕੀ ਉਹ ਵਿਚਾਰੇ ਜਦੋਂ ਕਿਸ਼ਤੀ ਬਹਿੰਦੇ ਹੋਣਗੇ, ਉਹ ਤੇ ਪਤਾ ਨਹੀਂ ਦੂਸਰੀ ਤਰਫ ਲੱਗਣਾ ਨਹੀਂ ਲੱਗਣਾ। ਅਸੀਂ ਤੇ ਇੱਕ ਵਾਰੀ ਆਏ ਹਾਂ, ਕਿਤੇ ਸਦੀਆਂ ਚ ਆਏ, ਸਾਲਾਂ ਚ ਆਏ, ਉਹਨਾਂ ਤੇ ਰੋਜ਼ ਆਣਾ। ਤੇ ਮੈਂ ਪ੍ਰੀਤੀ, ਇਮੇਜਿਨ ਕਰ ਕਿ ਕਿਹੜੀ ਜ਼ਿੰਦਗੀ ਜੀ ਰਹੇ ਨੇ ਉਹ। ਇਮੇਜਿਨ ਕਰ ਮੈਂ ਤੇ ਕਹਿਣਾ ਜਿਹੜੇ ਲੀਡਰ ਹੈ ਉਹਨਾਂ ਨੂੰ ਇੱਕ ਇੱਕ ਵਾਰੀ ਕਿਸ਼ਤੀ 'ਚ ਪਾ ਕੇ ਸੈਂਟਰ 'ਚ ਛੱਡ ਦਿਓ, ਫਿਰ ਕਹਿ ਰਿਹਾ ਇੱਕ ਵਾਰੀ।
ਲੋਕੀ ਵੈਸੇ ਨਾ ਆਮ ਉਮੂਮਨ ਕਹਿੰਦੇ ਆ ਯਾਰ ਭਈ ਆਹ ਭਾਣਾ ਜਿਹੜਾ ਸਾਡੇ ਨਾਲ ਵਰਤ ਗਿਆ, ਲੀਡਰ ਨਾਲ ਨਹੀਂ ਵਰਤਿਆ। ਅੱਜ ਜਿਹੜਾ ਆ, ਆਹ ਲੀਡਰ ਨਾਲ ਵੀ ਵਰਤਿਆ। ਲੀਡਰ ਸਾਹਿਬ ਇਹ ਕਿਸੇ ਦੀਆਂ ਦੁਆਵਾਂ ਦੇ ਨਾਲ, ਆਸ਼ੀਰਵਾਦ ਦੇ ਨਾਲ ਜਿਹੜਾ ਬਚ ਕੇ ਆਏ ਆ। ਬਾਕੀ ਹਾਲਾਤ ਜਿਹੜੇ ਆ ਤੁਸੀਂ ਥੱਲੇ ਉੱਤੇ ਤੱਕ ਤਾਂ ਇੱਥੇ ਤਾਂ ਦੇਖ ਸਕਦੇ ਆ, ਅਸੀਂ ਉੱਥੇ ਇਸ ਕਰਕੇ ਨਹੀਂ ਕਵਰ ਕਰ ਪਾਏ ਕਿਉਂਕਿ ਉੱਥੇ ਹਾਲਾਤ ਇੰਨੇ ਮਤਲਬ ਬੁਰੇ ਬਣ ਗਏ ਸਨ। ਤੇਜ਼ ਹਵਾ ਸੀਗੀ, ਘੱਟੋ ਘੱਟ 80-90 ਦੀ ਸਪੀਡ ਤੇ ਹਵਾ ਚੱਲੀ ਹੈ।
ਕਮ ਸੇ ਕਮ।
ਹਨਾ?
ਖੜੇ ਨਹੀਂ ਹੋ ਪਾ ਰਹੇ। ਉੱਤੋਂ ਐਨ ਪੈ ਰਹੀ ਹੈ ਠਾ, ਬਰਸਾਤ ਠਾ, ਮੁੰਦ ਮੁੰਡੀ ਇਦਾਂ ਕੀਤੀ ਹੋਈ ਹੈ ਕਿ ਪਤਾ ਨਹੀਂ। ਔਰ ਇਦਾਂ ਗਿਰਨ ਲੱਗਿਆ ਕਿ ਪਾਣੀ 'ਚ ਗਏ, ਪਾਣੀ 1 ਇੰਚ ਬਾਕੀ ਰਹਿ ਗਿਆ ਸੀਗਾ, ਮਤਲਬ ਕਿਸ਼ਤੀ ਡੁੱਬਣ ਵਾਸਤੇ। ਇਮੇਜਿਨ ਕਰ, 70-75 ਆਦਮੀ ਹੋਣ ਕਿਸ਼ਤੀ 'ਚ, ਕਿਸ਼ਤੀ ਡੁੱਬ ਜਾਏ ਕਿ ਕੌਣ ਕਰੇਗਾ? ਉਹਨਾਂ ਦੇ ਕਿੰਨੇ ਬਚ ਜਾਣੇ ਸੀ? ਦੋ ਚਾਰ ਪੰਜ ਬਚ ਜਾਂਦੇ, ਬਚ ਜਾਂਦੇ, ਬਾਕੀ ਤਾਂ ਗਏ ਸੀ।
ਇਹ ਮੈਨੂੰ ਲੱਗਦਾ ਭਈ ਇਹ ਲੋਕਾਂ ਦੀ ਜਿਹੜੀ ਦੁਆ ਸੀਗੀ ਭਈ ਸਲਾਰੀਆ ਸਾਹਿਬ ਦੇਖ ਕੇ ਜਾਣ ਪੂਰੀ ਤਰ੍ਹਾਂ ਹਾਲਾਤ, ਤੇ ਪੂਰੀ ਤਰ੍ਹਾਂ ਦਿਖਾ ਵੀ ਦਿੱਤੇ ਆ। ਤੇ ਨਾਲ ਭਾਈ ਸਾਹਿਬ ਵੀ ਮੇਰੇ ਖਿਆਲ ਨਾਲ ਗਏ ਸੀ ਤੁਸੀਂ?
ਨਾਲ ਗਏ ਸੀ ਸਾਰੇ ਆਪਾਂ।
ਕਿਵੇਂ ਦੇ ਹਾਲਾਤ?
ਅੱਜ ਤੇ ਆਪਾਂ ਉਹ ਹਾਲਾਤ ਦੇਖੇ ਆ ਵੀ ਹੁਣ ਪਹੁੰਚ ਗਏ ਤੇ ਹੁਣ ਡਿੱਗ ਪਏ। ਸਲਾਰੀਆ ਸਾਹਿਬ ਨੇ ਇਹ ਸਾਰਾ ਮਹਿਸੂਸ ਕੀਤਾ। ਇਹਨਾਂ ਦੇ ਹੌਸਲੇ ਦੀ ਬਦੌਲਤ ਇਹਨਾਂ ਨੇ ਕਿਹਾ ਵੀ ਨਾਮ ਜਪੋ, ਵਾਹਿਗੁਰੂ ਕਹੋ, ਕੋਈ ਗੱਲ ਨਹੀਂ, ਸਾਰਾ ਕੁਝ ਇੱਥੇ ਹੀ ਆ, ਸਾਰਾ ਕੁਝ ਠੀਕ ਹੋਊਗਾ। ਤੇ ਇਹਨਾਂ ਦੇ ਹੌਸਲੇ ਨਾਲ ਉਹ ਠੀਕ ਵੀ ਹੋਇਆ। ਤੇ ਆਪਾਂ ਕਿਨਾਰੇ ਤੇ ਪਹੁੰਚੇ ਆ। ਬਾਕੀ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਵੀ ਸਲਾਰੀਆ ਸਾਹਿਬ ਉਹ ਲੀਡਰ ਨੇ ਜਿਹੜੇ ਗਰਾਊਂਡ ਲੈਵਲ ਤੇ ਜਾ ਕੇ ਇਹ ਮੁਸੀਬਤਾਂ ਝੱਲ ਵੀ ਰਹੇ ਨੇ।
ਪਰ ਕਈ ਵਾਰੀ ਜ਼ਰੂਰੀ ਤਾਂ ਨਹੀਂ ਹੁੰਦਾ ਵੀ ਕਿ ਜੇ ਬੇੜੇ ਦੇ ਵਿੱਚ ਜਿਹੜੇ ਸਾਰੇ ਬੈਠੇ ਹੌਸਲੇ ਵਾਲੇ ਹੀ ਹੋਣ, ਜਿੱਦਾਂ ਸਲਾਰੀਆ ਸਾਹਿਬ ਨੇ ਅੱਜ ਹੌਸਲਾ ਦਿਖਾਇਆ?
ਜਦੋਂ ਹਨੇਰਾ ਸਾਰੇ ਪਾਸੇ ਫੈਲ ਜੇ, ਇੱਕੋ ਦੀਵਾ ਜਗਾਉਂਦੇ ਆ ਨਾ, ਇੱਕੋ ਦੀਵੇ ਨਾਲ ਰੋਸ਼ਨੀ ਸ਼ੁਰੂ ਹੋ ਜਾਂਦੀ ਆ, ਫਿਰ ਅੱਗੇ ਦੀਵੇ ਜਗਦੇ ਜਾਂਦੇ ਆ। ਸਲਾਰੀਆ ਸਾਹਿਬ ਨੇ 2017 ਦੇ ਵਿੱਚ ਦੀਵਾ ਜਗਾਇਆ ਸੀ, ਇਹ ਪੁਲ ਦੀ ਮਨਜ਼ੂਰੀ ਲੈ ਕੇ ਆਏ ਸੀ ਕਿ ਪੈਸੇ ਇਹਨਾਂ ਨੇ ਪਵਾਏ ਆ, ਇਹਨਾਂ ਨੇ ਦੀਵਾ ਜਗਾ ਦਿੱਤਾ। ਅੱਗੇ ਸਰਕਾਰਾਂ ਦੀ ਕਮਜ਼ੋਰੀ ਆ, ਕਾਂਗਰਸ ਦੀ ਗਵਰਨਮੈਂਟ ਆ ਗਈ ਆ, ਉਹਨਾਂ ਨੇ ਉਹ ਪਤਾ ਨਹੀਂ ਕਿਹੜੇ ਬੰਦ ਡੱਬੇ ਦੇ ਵਿੱਚ ਉਹ ਪੈਸੇ ਰੱਖਤੇ ਵੀ ਲੋਕਾਂ ਤੱਕ ਨਹੀਂ ਪਹੁੰਚਾਏ।
ਜੀ, ਤਾਂ ਇਹ ਹਾਲਾਤ ਸੀਗੇ ਮਕੌੜਾ ਪੱਤਣ ਦੇ। ਅੱਜ ਦੂਜੇ ਬੰਨੇ ਜਿਹੜੇ ਆ ਕਜਲਾ, ਲਸਿਆਣ ਜਾਂ ਹੋਰ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਆ, Swaran Salaria ਜੀ ਜਿਹੜੇ ਆ ਆਪਣੇ ਲੋਕਾਂ ਦੇ ਨਾਲ ਜਿਹੜਾ ਲੋਕਾਂ ਨੂੰ ਮਿਲਣ ਗਏ ਸੀਗੇ, ਪਰ ਜਿਹੜੇ ਵਾਪਸ ਆ ਰਹੇ ਸੀਗੇ, ਬਹੁਤ ਤੇਜ਼ ਹਵਾ ਨਾਲ ਬਰਫ਼ ਦੇ ਗੜੇ ਤੇ ਨਾਲ ਜਿਹੜਾ ਆ ਬਰਸਾਤ ਜਿਹੜੀ ਆ ਏਡੀ ਕੁ ਤੇਜ਼ ਚੱਲੀ, ਮੈਨੂੰ ਲੱਗਦਾ ਵੀ 80-90 ਦੀ ਸਪੀਡ ਤੇ ਹਵਾ ਸੀਗੀ ਜਿਸ ਤਰੀਕੇ ਨਾਲ ਹਵਾ ਚੱਲੀ ਆ। ਤੇ ਜਦੋਂ ਉਹ ਸਾਰੀ ਕਾਰਵਾਈ ਪੈਂਦੀ ਆ ਤੇ ਇਹ ਜਿਹੜੇ ਆ ਬੇੜੇ ਦੇ ਵਿੱਚ ਸੀਗੇ ਤੇ ਬੇੜਾ ਵੀ ਜਿਹੜਾ ਆ ਉਹ ਕਿਤੇ ਪਤਾ ਨਹੀਂ ਕਿੱਥੇ ਜਾ ਕੇ ਲੱਗਾ ਤੇ ਤਾਂ ਕਿਤੇ ਚੱਪੂ
ਰੁੜ ਗਿਆ, ਚੱਪੂ ਟੁੱਟ ਗਿਆ, ਬਾਂਸ ਉਹਦੇ ਹੱਥ ਤੋਂ ਛੁੱਟ ਗਿਆ। ਰੱਬ ਦੇ ਭਰੋਸੇ, ਰੱਬ ਦੇ ਭਰੋਸੇ।
ਇਹ ਸਲਾਰੀਆ ਸਾਹਿਬ, ਇਹ ਲੋਕੀ ਰੋਜ਼ ਰੱਬ ਦੇ ਭਰੋਸੇ।
ਮੈਂ ਤੇ ਕਹਿ ਰਿਹਾ ਮੇਰਾ ਵੀਰ, ਮੈਂ ਤੇ ਇੱਕ ਵਾਰੀ
ਬੋਲੇ ਸੋ ਨਿਹਾਲ।
ਤੇ ਜੈਕਾਰਿਆਂ ਦੇ ਨਾਲ ਜਿਹੜਾ ਆ ਇਹ ਜਿਹੜੇ ਅੱਜ ਪਾਰ ਲੱਗੇ ਆ ਉਸ ਹਾਲਾਤਾਂ ਤੋਂ, ਤੇ ਕਹਿੰਦੇ ਆ ਵੀ ਅਸੀਂ ਪੂਰਾ ਜਿਹੜਾ ਆ ਇਹਦੀ ਕੋਸ਼ਿਸ਼ ਕਰਾਂਗੇ ਭਈ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋਕੀ ਜਿਹੜੇ ਆਪਣੇ ਉਹ ਦੁੱਖ ਦਰਦ ਤੋਂ ਬਾਹਰ ਆ ਸਕਣ।